ਦੋਸਤੋ, ਜਸਟਿਸ ਫੋਰ ਸਿੱਧੂ ਮੂਸੇਵਾਲਾ। ਅੱਜ 667 ਦਿਨ ਹੋ ਗਏ ਨੇ ਸਿੱਧੂ ਮੂਸੇਵਾਲਾ ਨੂੰ ਆਪਣੇ ਵਿੱਚੋਂ ਗਏ ਨੂੰ, ਪਰ ਹੱਲੇ ਤੱਕ ਸਿੱਧੂ ਮੂਸੇਵਾਲਾ ਨੂੰ ਜਸਟਿਸ ਨਹੀਂ ਮਿਲਿਆ। ਹੋਰ ਉਮੀਦ ਹੀ ਕੀ ਕਰ ਸਕਦੇ ਹਾਂ ਦੋਸਤੋ ਸਰਕਾਰਾਂ ਤੋਂ? ਪਰ ਜੋ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਜਾ ਰਿਹਾ ਹੁਣ, ਤੁਸੀਂ ਕਹੋਗੇ ਕਿਆ ਬਾਤ ਆ। ਵੀਰ ਦੀ ਮਿਹਨਤ ਨੂੰ ਦੇਖ ਕੇ ਐਪਰੀਸ਼ੀਏਟ ਕਰਨਾ ਬਣਦਾ ਆ। ਵੀਰ ਦਾ ਇੰਸਟਾਗ੍ਰਾਮ ਤੇ ਅਕਾਊਂਟ ਆ _sidhu_nation ਤੇ ਬਾਇਓ ਦੇ ਵਿੱਚ ਲਿਖਿਆ ਹੋਇਆ, "I will not stop posting these hashtag justice for Sidhu Moosewala, justice for Sidhu." ਕੁਝ ਲੋਕ ਸਿੱਧੂ ਮੂਸੇਵਾਲੇ ਦੇ ਜਸਟਿਸ ਦੀ ਗੱਲ ਕਰਨ ਤੋਂ ਵੀ ਕਤਰਾਉਂਦੇ ਨੇ, ਪਰ ਜੋ ਕੰਮ ਇਸ ਵੀਰ ਨੇ ਕੀਤਾ ਆ, ਇਸ ਨੂੰ ਦੇਖ ਕੇ ਤੁਸੀਂ ਕਹੋਗੇ ਆਪਾਂ ਨੂੰ ਵੀ ਵੀਰ ਦੀ ਆਈਡੀਓਲੋਜੀ ਫੋਲੋ ਕਰਨੀ ਚਾਹੀਦੀ ਆ, ਜੇਕਰ ਸਿੱਧੂ ਮੂਸੇਵਾਲੇ ਦੇ ਫੈਨ ਆ। ਵੀਰ ਦੇ ਇੰਸਟਾਗ੍ਰਾਮ ਅਕਾਊਂਟ ਤੇ ਕੋਈ ਵੀ ਫਾਲਤੂ ਪੋਸਟ ਨਹੀਂ ਹੈਗੀ। ਡੇਲੀ ਵੀਰ ਇੱਕ ਪੋਸਟ ਪਾਉਂਦਾ ਆ ਤੇ ਕਿੰਨੇ ਦਿਨ ਹੋ ਗਏ ਉਹ ਲਿਖ ਕੇ, ਜਸਟਿਸ ਫੋਰ ਸਿੱਧੂ ਮੂਸੇਵਾਲੇ ਦੀ। ਜਾ ਕੇ ਤੁਸੀਂ ਵੀਰ ਦਾ ਅਕਾਊਂਟ ਚੈੱਕ ਕਰ ਸਕਦੇ ਹੋ, ਡਿਸਕ੍ਰਿਪਸ਼ਨ 'ਚ ਵੀ ਮੈਂ ਲਿੰਕ ਦੇ ਦੂੰਗਾ ਅਕਾਊਂਟ ਦਾ। ਸਲੂਟ ਆ ਵੀਰ ਨੂੰ। ਬਾਕੀ ਤੁਸੀਂ ਵੀ ਸਿੱਧੂ ਮੂਸੇਵਾਲੇ ਦੇ ਜਸਟਿਸ ਦੀ ਗੱਲ ਕਰਿਆ ਕਰੋ, ਹੈਸ਼ਟੈਗ ਜ਼ਰੂਰ ਯੂਜ਼ ਕਰਿਆ ਕਰੋ, ਟਵਿੱਟਰ ਤੇ ਟਵੀਟ ਵੀ ਕਰਿਆ ਕਰੋ। ਬਾਕੀ ਵੀਰ ਨੂੰ ਵੀ ਸਲੂਟ ਆ ਤੇ ਵੀਰ ਦੀ ਮਿਹਨਤ ਨੂੰ ਸਲੂਟ ਆ ਤੇ ਉਸ ਰੱਬ ਤੇ ਵੀ ਵਿਸ਼ਵਾਸ ਆ ਕਿ ਸਿੱਧੂ ਨੂੰ ਇੱਕ ਦਿਨ ਜਸਟਿਸ ਜ਼ਰੂਰ ਮਿਲੇਗਾ। ਧੰਨਵਾਦ।